ਕਿੱਦਾਂ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਅੱਜ ਆਪਾਂ ਚੱਲੇ ਆਂ ਜੀ ਰੋਪੜ, ਉੱਥੇ ਜਿੱਥੇ ਕੱਲ ਆਪਾਂ ਨੇ ਖੋਲਿਆ ਸੀ ਸਮਾਨ, ਉਹਨੂੰ ਆਪਾਂ ਕਰਨਾ ਜੀ ਅੱਜ ਸ਼ਿਫਟ। ਸਾਰਾ ਸਮਾਨ ਤੁਹਾਨੂੰ, ਸਾਰਾ ਵਲੌਗ ਤੁਹਾਨੂੰ ਚੈੱਕ ਕਰਾਵਾਂਗੇ, ਕਿੱਦਾਂ ਆਪਾਂ ਸਮਾਨ ਨੂੰ ਸ਼ਿਫਟ ਕਰਦੇ ਆ, ਕਿੱਦਾਂ ਸੈਟਿੰਗ ਕਰਦੇ। ਕੋਈ ਫਿਲਟਰ ਲਾਉਣਾ ਆਪਾਂ ਨੇ, ਪੱਖੇ ਵੀ ਲਾਉਣੇ ਆ ਤੇ ਇੱਕ ਏਸੀ ਵੀ ਲਾਉਣਾ ਹੈ। ਪਹੁੰਚ ਚੱਲੇ ਆ ਜੀ ਨਵੀਂ ਡੈਸਟੀਨੇਸ਼ਨ ਤੇ। ਲੈ ਇੱਧਰ ਹਾਰਨ ਮਾਰਦਾ ਭਾਜੀ ਨੇ ਸਾਡੇ ਨੇ, ਆ ਪਿੱਛੇ ਹੋ ਜਾਓ, ਬ੍ਰੇਕਾਂ ਬਰੂਕਾਂ ਘੱਟੇ ਸਾਡੀ ਗੱਡੀ ਦੀਆਂ। ਲਓ ਜੀ, ਚੈੱਕ ਕਰੋ ਬਾਬੇ ਜੀ, ਵਿਊ ਸੋਹਣਾ ਆ ਰਿਹਾ ਹੈ। ਹੁਣ ਆਪਾਂ ਮੁੜਨਾ ਵੀ ਆ ਸੁੱਖੇ ਬਾਈ, ਦੇਖ ਕੇ ਮਾੜਾ ਜਿਹਾ। ਅੱਗੇ ਤੇ ਮੁੜਨਾ, ਘਰ ਤੇ ਮੁੜਨਾ। ਵਾਹ ਜੀ ਵਾਹ।
ਮੋੜ ਦੇ ਤੂੰ।
ये कैसे गाड़ी चला रहे हो आप? ਲਓ ਜੀ, ਪਹੁੰਚ ਚੱਲੇ ਆ ਬਾਬਿਓ। ਆਹ ਜਿੱਥੇ ਚਿੱਟੀ ਸਕੂਟਰੀ ਖੜੀ ਹੈ ਚਿੱਟੀ, ਉੱਥੇ ਆ ਬਸ ਆਪਣੀ ਡੈਸਟੀਨੇਸ਼ਨ। ਚਲੋ ਬਾਈ, ਕਰਤਾ ਬੰਦ, ਲਾਤੀ ਹੈਂਡ ਬ੍ਰੇਕ, ਹੁਣ ਨਿਕਲਾਂਗੇ ਘਰ ਨੂੰ। ਜੀ ਆਪਾਂ ਲਾ ਰਹੇ ਪੱਖਾ, ਪੱਖਾ ਟੰਗਣਾ ਆਪਣੇ ਉੱਥੇ। ਕੋਈ ਮੈਂ ਬਣਾ ਰਹੀ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਪੱਖਾ ਲਾ ਕੇ। ਨਹੀਂ ਬਾਈ, ਕੱਦ ਨਹੀਂ ਪਹੁੰਚਿਆ। ਉਹ ਬਾਈ, ਕੱਦ ਆਪਣਾ ਪਹੁੰਚਿਆ ਨਾ। ਹੁਣ ਆਪਾਂ ਰੱਖਿਆ ਟੇਬਲ, ਟੇਬਲ ਰੱਖ ਕੇ ਖਾਣ ਤੋਂ ਹੀ ਪਹੁੰਚੇ, ਹਾਈਟ ਬਹੁਤ ਉੱਚੀ ਵਾਲੇ। ਆ ਦੇਖੋ, ਆਪਾਂ ਲਾ ਪੱਖਾ, ਬਸ ਪੱਖਾ ਲਾ ਕੇ ਚੱਲਿਆ 5 ਮਿੰਟ ਚ ਲਾ ਟਾਈਮ। ਚਲੋ ਬਾਈ, ਪੱਖਾ ਪਾਣੀ। ਆ ਦੇ ਬਾਈ, ਆਈ ਪੱਖਾ ਲਾਉਣਾ ਤੇ ਪੱਖਾ ਲਾਉਣਾ ਔਖਾ ਹੋ ਗਿਆ। ਕੁਛ ਸਾਥ ਦੀ ਹਾਈਟ ਬੜੀ ਘੱਟ ਹੈ।
ਯਾਰ, ਜਦ ਕੱਲ ਵੀ ਕੀਤੀ ਸੀ
ਅਸੀਂ ਕਰਨ ਲੱਗੇ ਤੇ ਆਰਓ ਫਿੱਟ। ਦੇਖੋ ਪਾਣੀ ਦਾ ਕਿੱਦਾਂ ਬੁਰਾ ਹਾਲ ਹੋ ਗਿਆ। ਆਹ ਸਾਡੇ ਉਸਤਾਦ ਜੀ ਦੇਖੋ ਲਿਬੜ ਕੇ ਸਾਰੇ। ਲਓ ਜੀ, ਆਪਾਂ ਲਾਉਣ ਲੱਗੇ ਜੀ ਹੁਣ ਫਿਲਟਰ। ਆਹ ਦੇਖੋ, ਹੁਣ ਜੁਗਾੜ ਕਰਨਾ ਪੈਣਾ। ਉਰੇ ਹੈਗੀ ਰੈਂਟ ਵਾਲੀ ਜਗ੍ਹਾ। ਕਰਨ, ਬਣ ਜੂ ਗੱਲ ਉਰੇ?
ਹਾਂ।
ਉੱਚੀ ਬੋਲ ਮਾੜਾ ਜਿਹਾ, ਸੰਗਤਾਂ ਸੁਣੇ ਮਾੜਾ ਜਿਹਾ, ਦਰਸ਼ਕਾਂ ਨੂੰ।
ਗੱਲ।
ਆਹ ਦੇਖੋ ਜੀ, ਆਪਾਂ ਉਰੇ ਰੱਖਤਾ, ਚੱਲੇ ਜੀ ਆਪਣਾ ਆਰਓ ਫਿੱਟ ਕਰਿਆ ਆਪਾਂ ਨੇ, ਜੁਗਾੜ ਆ ਹੁਣ ਕਰਤਾ। ਕਰਨ, ਬਣ ਜੂ ਗੱਲ? ਆਹ ਦੇਖੋ, ਆਪਾਂ ਹੁਣ ਤਾਰ ਵੀ ਜੋੜਨੀ ਇਹਨੂੰ। ਲੀਕੇ ਦੇ ਲੈ ਮੁੰਡਿਆ, ਲੀਕੇ ਚੈੱਕ ਕਰ ਲੈ ਚੰਗੀ ਤਰ੍ਹਾਂ। ਕਰ ਲਈ?
ਹਾਂ।
ਕਰਿਆ ਤਾਂ ਨਹੀਂ? ਪਲੱਗ ਪਹੁੰਚ ਜੂ, ਪਹੁੰਚ ਜਾਣਾ ਪਲੱਗ ਤਾਂ ਸਹੀ ਚੰਗੀ ਹੈ। ਤੇ ਹਲੇ ਲਾਈਨ, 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 ਇੱਕ ਮਿੰਟ, ਲਾਈਨ ਆ। ਪਹਿਲਾਂ ਸੈੱਟ ਕਰ ਮਾੜੀ ਤਾਰ, ਤਾਂ ਐਵੇਂ ਸੈੱਟ ਕਰ, ਤਾਰ ਬਾਅਦ ਚ ਲਾਈ ਦਿੰਦਾ ਪਲੱਗ ਮੈਂ। ਤਾਈਆਂ, ਤਾਈਆਂ ਕਰ ਕਰਕੇ ਵੱਢ ਦੇ। ਆਪਣਾ ਹੋ ਗਿਆ ਜੀ ਫਿਲਟਰ ਫਾਈਨਲ, ਦੇਖੋ ਨਾ। ਫਾਈਨਲ ਲੁੱਕ ਚੈੱਕ ਕਰੋ, ਆਪਾਂ ਜੁਗਾੜਮੈਂਟ ਕਰ ਲਿਆ, ਵੀਡੀਓ ਤੋਂ ਮੈਂ ਦਿਖਾ ਦਵਾਂ। ਆਹ ਦੇਖੋ, ਉੱਪਰ ਟਾਈਆਂ ਮਾਰੀਆਂ, ਉੱਪਰ ਦੇਖੋ, ਥੱਲੇ ਦੇਖੋ, ਫਿਲਟਰ ਨੂੰ ਵੀ ਟਾਈਆਂ ਮਾਰੀਆਂ, ਫਿਲਟਰ ਕਿੰਨੇ ਤੇ ਆ ਦੇਖੋ। ਜੁਗਾੜਮੈਂਟ ਕਰਨ ਨੂੰ ਤਾਂ ਇੱਕ ਨੰਬਰ ਆ।
ਸਾਡਾ ਕੰਮ ਤਕਰੀਬਨ ਫਾਈਨਲ ਹੋ ਗਿਆ, ਇਕੱਠਾ ਕਰ ਲਿਆ। ਲੋ ਬਾਈ, ਆਪਾਂ ਹੁਣ ਆ ਗਏ ਆ ਬੇਲਾ ਚੌਂਕ। ਬੇਲਾ ਚੌਂਕ ਤੇ ਆਪਾਂ ਥੋੜਾ ਜਿਹਾ ਸਮਾਨ ਲੈ ਕੇ ਉਹਦੇ ਬਾਅਦ ਨਿਕਲਾਂਗੇ ਜੀ ਘਰ ਨੂੰ। ਘਰ ਨੂੰ ਜਾਣਾ ਤਾਂ ਕੋਈ ਕੰਮ ਕੁਮ ਕੋਈ ਹੋਰ?
ਬਸ ਚੱਲੀਏ।
ਫਿਲਹਾਲ।
ਧੱਕਾ ਪੈਂਦਾ।
ਧੱਕਾ ਪੈਂਦਾ, ਇੰਨਾ ਧੱਕਾ ਨਹੀਂ ਬਣ ਚਾਹੀਦਾ। ਦੇਖੀ ਬਾਬੇ, ਧੱਕਾ ਤਾਂ ਪੈ ਜਾਣਾ ਤਾਂ ਹੁਣ।
ਉਹ ਦੂਜੀ ਦੂਜੀ ਵਾਰ ਫਲਾਣੇ।
ਸਰਜੀਤ ਕੋਲ ਮੁਰ ਨੂੰ ਆਉਂਦਾ ਉਹ। ਲੋ ਦੋਸਤੋ, ਫੇਰ ਆ ਗਏ ਆਪਾਂ, ਭੁੱਲ ਗਏ ਸੀ ਤੇਲ ਪਾਉਣਾ। ਰੋਪੜ ਤੇ ਆ ਗਏ, ਹੁਣ ਆਪਾਂ ਦੁਬਾਰਾ ਮੁੜੇ ਆ ਤੇਲ ਪਾਉਣ ਵਾਸਤੇ। ਤੇ ਇਕੱਠਾ ਹੀ ਫੇਰ ਫੋਰਚੂਨਰ ਤੋਂ ਹੀ ਟੈਂਕੀ ਕਰਾਵਾਂਗੇ ਫੁੱਲ ਜੀ 200 ਰੁਪਏ ਦੇ ਵਿੱਚ।
ਹੁਣ ਪਾਵਾਂਗੇ ਇਕੱਠਾ 200 ਤੇਲ।
ਸੁੱਕਾ ਵੀ 200 ਰੁਪਏ ਬਣ ਜੂ ਗੱਲ, ਪੁੱਛਣਾ ਨਹੀਂ ਆਊਗਾ। ਆਹ ਵੇਖੋ ਜੀ, ਚੈੱਕ ਕਰੋ ਫੋਰਚੂਨਰ ਦੀ ਚਾਬੀ।
ਦੋ ਦੀ।
ਚਾਬੀ ਬਿਨਾਂ ਖੁੱਲਦੀ ਨਹੀਂ ਫੋਰਚੂਨਰ ਇਹ।
300 ਦਾ।